ਉਹਦਾ ਗਿਆਨ ਹੈ, ਉਹ ਦੂਏ ਗਿਆਨ ਦਾ ਵਿਰੋਧ 'ਚ ਖੜਾ ਹੈ। ਆਪਣਾ ਗਿਆਨ ਜਿਹੜਾ ਲਿਆ ਹੋਇਆ ਉਹੀ ਵਿਰੋਧ 'ਚ ਖੜਾ ਹੈ।
ਸਰਬ ਸਿੰਗਾਰ ਤਬੋਲ ਰਸ ਸਣ ਦੇਹੀ ਸਭ ਖਾਮ।
ਸਰਬ ਸ਼ਿੰਗਾਰ ਤਬੋਲ ਰਸ, ਜਿੰਨੇ ਵੀ ਸ਼ਿੰਗਾਰ ਨੇ ਬਾਹਰ, ਸ਼ਿੰਗਾਰ ਨੇ ਜਿਹੜੇ ਭੇਖ ਪਾਏ ਹੋਏ ਨੇ ਲੋਕਾਂ ਨੇ,
ਸਰਬ ਸਿੰਗਾਰ ਤੰਬੋਲ ਰਸ
ਤੰਬੋਲ ਰਸ ਹੁੰਦੇ ਨੇ ਜਿਹੜੇ ਅਸਲ ਦੇ ਵਿੱਚ ਪਾਨ ਦਾ ਜਿਹੜਾ ਹੁੰਦਾ ਨਾ, ਪਾਨ ਚੱਬਦੇ ਨੇ, ਬੀੜਾ ਪਾਨ ਦਾ, ਉਹ ਉਹਨੂੰ ਤੰਬੋਲ ਰਸ ਕਹਿੰਦੇ ਨੇ। ਉਹ ਅੱਗੇ ਰਿਵਾਜ ਸੀ, ਦੇਵੀ ਦੇਵਤਿਆਂ ਨੂੰ ਵੀ ਚੜਾਉਂਦੇ ਸੀ। ਇਹ ਧਰਮ ਦੇ ਵਿੱਚ ਪ੍ਰਮਾਣ ਸੀਗਾ ਇਹਨਾਂ ਦੇ ਧਰਮ 'ਚ। ਸਿੱਖ ਧਰਮ ਨੇ, ਭਗਤਾਂ ਨੇ ਨਹੀਂ ਪ੍ਰਮਾਣ ਕੀਤਾ, ਰਾਜਿਆਂ ਦੇ ਧਰਮ 'ਚ ਪ੍ਰਮਾਣ। ਰਾਜੇ ਪਾਨਾਂ ਦਾ ਹੀ ਬੀੜਾ ਦਿੰਦੇ ਸੀ ਜਿਹਨੂੰ ਭੇਜਦੇ ਸੀ ਮੁਹਿੰਮ ਤੇ, ਉਹਨਾਂ ਦਾ ਦੇਵੀ ਦੇਵਤਿਆਂ ਨੂੰ ਭੇਜਦੇ ਸੀ। ਇੱਕ ਵਡਿਆਈ ਦਾ ਪ੍ਰਤੀਕ ਹੈ ਉਹ, ਕਿਸੇ ਮੁਹਿੰਮ ਤੇ ਜਾਣਾ। ਤੰਬੋਲ ਰਸ
ਸਣ ਦੇਹੀ ਸਭ ਖਾਮ।
ਸਣ ਦੇਹੀ, ਆ ਸਰੀਰ ਸਣੇ, ਸਰੀਰ ਵੀ ਵਿੱਚ ਆ ਗਿਆ ਨਾ, ਸਭ ਕੱਚੇ ਨੇ, ਸਭ ਖਾਓ, ਖਾਮ ਕੱਚੇ ਨੂੰ ਕਹਿੰਦੇ ਨੇ, ਖਾਮ ਹੁੰਦਾ ਕੱਚਾ, ਇਹ ਸਭ ਕੱਚਾ ਹੈ, ਕੱਚਾ ਇੱਥੇ ਤੱਕ ਸਾਰਾ ਹੀ ਦੇਹੀ ਸਣੇ। ਜਿੰਨੇ ਸ਼ਿੰਗਾਰ ਨੇ ਦੇਹੀ ਦੇ ਉੱਤੇ, ਤੰਬੋਲ ਰਸ ਨੇ, ਖਾਣ ਵਾਲੇ ਰਸ ਨੇ ਦੇਹੀ ਦੇ, ਸਣੇ ਦੇਹੀ ਸਾਰਾ ਕੱਚਾ ਹੈ। ਸੱਚ ਕੁਛ ਨਹੀਂ ਹੈ ਇਹਦੇ ਵਿੱਚ, ਸੱਚ ਨਹੀਂ ਹੈ, ਝੂਠ ਹੈ ਸਭ ਇਹ।
ਪ੍ਰਭ ਸੁਆਮੀ ਕੰਤ ਵਿਹੂਣੀਆਂ ਮੀਤ ਸੱਜਣ ਸਭ ਜਾਮ।
ਜਿਹੜਾ ਪ੍ਰਭ ਸੁਆਮੀ ਨਹੀਂ ਨਾ ਹੈ, ਜਿਹਨਾਂ ਨੇ ਬਣਾਇਆ, ਜਿਹਨਾਂ ਕੋਲ ਪ੍ਰਭ ਸੁਆਮੀ ਨਹੀਂ ਨਾ ਜੁੜੀਆਂ ਹੋਈਆਂ, ਆਪਣੇ ਮੂਲ ਨਾਲ ਨਹੀਂ ਜੁੜੀਆਂ ਹੋਈਆਂ, ਕੰਤ ਵੀ ਹੋਣੀਆਂ ਨੇ ਜਿਹੜੀਆਂ,
ਮੀਤ ਸੱਜਣ ਸਭ ਜਾਮ।
ਉਹਨਾਂ ਨੇ ਜਿੰਨੇ ਮੀਤ ਸੱਜਣ ਬਣਾਏ ਨੇ ਨਾ ਬਾਹਰ, ਉਹ ਜਮ ਨੇ ਉਹਨਾਂ ਦੇ ਵਾਸਤੇ। ਉਹ ਮੀਤ ਸੱਜਣ ਨੇ ਜਮਾਂ ਨੇ ਬੰਨੀਆਂ ਹੋਈਆਂ ਨੇ, ਉਹ ਮੀਤ ਸੱਜਣ ਜਮ ਨੇ। ਉਹ ਸੱਜਣ ਸੰਸਾਰ ਨਹੀਂ ਛੁੱਟਣ ਦਿੰਦੇ, ਮੋਹ ਉਹਨਾਂ ਦਾ ਹੀ ਪਾਇਆ ਹੋਇਆ। ਉਹ ਸੱਜਣਾ ਦਾ ਮੋਹ ਜਮ ਤਾਂ ਆਪੇ ਬਣ ਗਏ, ਉਹ ਜਮ ਹੋਰ ਨਹੀਂ ਹੁੰਦੇ, ਜਮ ਨਹੀਂ ਕੋਈ ਹੁੰਦਾ। ਮੀਤ ਸੱਜਣ ਜਮ ਨੇ, ਛੁੱਟਣ ਨਹੀਂ ਦਿੰਦੇ ਜਿਹੜੇ। ਮੋਹ ਹੈ, ਮੋਹ ਨਾ ਬੰਨੇ ਹੋਇਆ ਜਮਾਂ ਬੰਦੇ, ਮੋਹ ਫਾਸ, ਮੋਹ ਫਾਸ ਹੈ। ਮੀਤ ਸੱਜਣਾ ਕਰਕੇ ਮੀਤ ਸੱਜਣ ਸਾਡੇ ਬਣਾਏ ਹੋਏ ਨੇ, ਕਿਸੇ ਨੇ ਬੰਨੇ ਨੇ, ਆਪੇ ਬੰਨੇ ਨੇ। ਅਸੀਂ ਮੀਤ ਸੱਜਣ ਕਿਸੇ ਨੇ ਨਹੀਂ ਬਣਾਏ ਹਨ, ਅਸੀਂ ਆਪ ਬਣਾਏ ਨੇ, ਕਿਸੇ ਨੇ ਨਹੀਂ ਬਣਾਏ, ਆਪ ਬਣਾਏ ਨੇ ਅਸੀਂ ਮੀਤ ਸੱਜਣ। ਜਿਹਨੂੰ ਮਰਜ਼ੀ ਬਣਾ ਲਈਏ, ਜਿਹਨੂੰ ਮਰਜ਼ੀ ਛੱਡ ਦਈਏ, ਮੀਤ ਸੱਜਣ ਤਾਂ ਸਾਡੀ ਮਰਜ਼ੀ ਹੈ। ਤਾਂ ਇਹ ਅਸੀਂ ਮੀਤ ਸੱਜਣ ਜਿਹੜੇ ਪੈਦਾ ਕੀਤੇ ਨੇ, ਜਮ ਆਪੇ ਪੈਦਾ ਕੀਤੇ ਨੇ। ਫਿਰ ਅਸੀਂ ਆਪਣੇ ਵਾਸਤੇ ਜਮ ਆਪ ਪੈਦਾ ਕੀਤੇ ਨੇ, ਆਪਣੇ ਵਾਸਤੇ ਜਿਹਨੇ ਔਗਣ ਪੈਦਾ ਕੀਤੇ ਨੇ, ਸਭ ਜੰਜੀਰਾਂ ਸੰਗਲ ਪੈਦਾ ਕੀਤੇ ਨੇ। Nanak ਔਗਣ ਜੇਤੜੇ ਤੇਤੇ ਗਲੀ ਜੰਜੀਰ।
ਜੰਜੀਰ।
ਇਹ ਜੰਜੀਰ ਔਗਣ ਸਭ ਅਸੀਂ ਆਪ ਪੈਦਾ ਕੀਤੇ ਨੇ, ਸਾਡੇ ਆਪਣੇ ਭਾਣੇ ਨਾਲ ਪੈਦਾ ਹੁੰਦੇ ਨੇ। ਪਰਮੇਸ਼ਰ ਦੇ ਭਾਣੇ ਨਾਲ ਕੋਈ ਨਹੀਂ ਪੈਦਾ ਹੋਇਆ ਗਲਤ। ਉਹ ਤਾਂ ਕੱਟ ਰਿਹਾ ਜੰਜੀਰਾਂ, ਅਸੀਂ ਹੋਰ ਮਜ਼ਬੂਤ ਕਰੀ ਜਾਂਦੇ। ਹਾਂਜੀ,
Nanak ਕੀ ਬੇਨੰਤੀਆ ਕਰ ਕਿਰਪਾ ਦੀਜੈ ਨਾਮ।
Nanak ਦੀ ਬੇਨਤੀ ਇਹ ਹੈ ਕਿ ਮੇਰੇ ਤੇ ਕਿਰਪਾ ਕਰ, ਮੈਨੂੰ ਨਾਮ ਦੇ। ਹੁਣ ਇਹ ਪਹਿਲੀ ਜੋ ਸ਼ੁਰੂ ਦਾ ਮਹੀਨਾ ਹੋਇਆ ਨਹੀਂ, ਸਾਡੇ ਕੋਲ ਫਰੇਮ ਦੇਤੀ ਹੈ, 12 ਮਾਹ ਦੀ ਫਰੇਮ ਹੈ। ਆਹ ਵਿਸ਼ਾ ਹੈ 12 ਮਾਹ ਦਾ, ਇਹਦੇ ਵਿੱਚ 12 ਮਾਹ ਦੇ ਅਰਥ ਛੁਪੇ ਹੋਏ ਨੇ। ਹਰ ਵਕਤ ਨਾ ਜੇ ਜੁੜਿਆ ਹੋਇਆ ਨਹੀਂ ਤਾਂ ਕੀ ਪੋਜੀਸ਼ਨ। ਮੀਤ ਸੱਜਣ ਨੇ ਬਣੇ ਹੋਏ ਜਾਮ ਨੇ, ਜਮ ਨੇ ਉਹ ਜਮਾਂ ਦਾ ਫੜਿਆ ਹੋਇਆ, ਇਹ ਕੰਤ ਵੀ ਹੋਣੀ ਹੈ। ਦੋਵੇਂ ਪਾਸੇ ਦੇ ਨਕਸ਼ੇ ਦਿਖਾਤੇ,
ਲੋਭ ਮੋਹ ਜਿਹੜੇ ਖਤਰੇ ਆ।
ਗੱਲ ਚੱਲਣੀ ਹੈ ਬ੍ਰਹਮ ਗਿਆਨ ਦੀ ਇੱਥੇ।
Nanak ਕੀ ਬੇਨੰਤੀਆ ਕਰ ਕਿਰਪਾ ਦੀਜੈ ਨਾਮ।
Nanak ਕਹਿੰਦਾ ਇਸ ਕਰਕੇ ਮੇਰੀ ਤਾਂ ਬੇਨਤੀ ਹੈ, ਮੈਨੂੰ ਨਾਮ ਦੇ ਦੇ। ਮੰਗਿਆ ਨਾਮ, ਮਹੀਨਾ ਕੋਈ ਨਹੀਂ ਹੈ ਅਜੇ ਸ਼ੁਰੂ ਹੋਇਆ ਮਹੀਨਾ, ਗਾਹਾਂ ਮਹੀਨੇ ਦੀ ਗੱਲ ਆਊਗੀ। ਹੁਣ ਜਦੋਂ ਮਹੀਨੇ ਦੀ ਗੱਲ ਆਊਗੀ, ਭਾਵੇਂ ਗੱਲ ਮਹੀਨੇ ਦੀ ਹੈ, ਪਹਿਲੀ ਤਾਂ ਗੱਲ ਹੈ ਮਹੀਨਿਆਂ ਦੇ ਸਪੈਲ ਉਹ ਨਹੀਂ ਹੈ ਜਿਹੜੇ ਹੋਣੇ ਚਾਹੀਦੇ ਨੇ। ਸਪੈਲਿੰਗ ਜਦ ਉਹ ਨਹੀਂ ਹੈ, ਇਹਦਾ ਮਤਲਬ ਅਰਥ ਵੀ ਉਹ ਨਹੀਂ ਬਣ ਸਕਦੇ। ਜਦ ਕਿਸੇ ਅਸੀਂ ਲਫ਼ਜ਼ ਦੇ ਸਪੈਲਿੰਗ ਬਦਲ ਦਿੰਦੇ ਹਾਂ, ਉਹਦੇ ਅਰਥ ਵੀ ਬਦਲ ਜਾਂਦੇ ਨਾਲ। ਨੁਕਤੇ ਦਾ ਹੇਰ ਫੇਰ ਹੁੰਦਾ ਨਾ, ਖੁਦਾ ਤੋਂ ਤਾਂ ਜੁਦਾ ਬਣ ਜਾਂਦਾ ਹੈ। ਉਹੀ ਖੁਦਾ ਲਿਖੀਦਾ ਉਰਦੂ 'ਚ, ਨੁਕਤਾ ਉੱਤੇ ਹੁੰਦਾ ਖੁਦਾ ਦੇ, ਜੇ ਥੱਲੇ ਨੁਕਤਾ ਕਰ ਦਈਏ ਜੁਦਾ ਬਣ ਜਾਂਦਾ। ਵੈਸੇ ਨੁਕਤੇ ਦਾ ਹੇਰ ਫੇਰ ਹੈ ਇੱਥੇ। ਸਿਹਾਰੀ ਲਾਤੀ, ਕਿਤੇ ਔਂਕੜ ਲਾਤਾ, ਕਿਤੋਂ ਹਟਾਤਾ, ਨੁਕਤਾ ਇੱਧਰ ਉੱਧਰ ਹੋ ਗਿਆ, ਅਰਥ ਵੀ ਇੱਧਰ ਉੱਧਰ ਹੋ ਗਏ। ਇਹ ਗੱਲ ਦਾ ਧਿਆਨ ਨਹੀਂ ਕੀਤਾ ਹੋਇਆ ਉਹਨਾਂ ਨੇ ਵੀ ਸਪੈਲਿੰਗ ਜਿਹੜੇ ਬਦਲੇ ਨੇ ਉਹਦੇ ਨਾਲ ਅਰਥ ਵੀ ਬਦਲ ਜਾਣੇ ਨੇ। ਸ਼ਬਦ ਉਹੀ ਨਹੀਂ ਰਿਹਾ, ਸ਼ਬਦ ਹੋਰ ਹੋ ਗਿਆ। ਇੰਨੀ ਮੋਟੀ ਬੁੱਧੀ ਵਿਦਵਾਨਾਂ ਦੀ ਹੁੰਦੀ ਹੈ।
ਇਹ ਇੰਨੀ ਕੁ ਪਰਵਾਹ ਨਹੀਂ ਕਰਦੇ। ਜੱਟ ਵਾਲੇ ਇਹ ਗੱਲ ਵੀ ਸੜਕ ਭਰ ਦਾ ਕੋਈ ਫਰਕ ਨਹੀਂ ਹੁੰਦਾ। ਉਹ ਕੰਪਿਊਟਰ ਦਾ ਸੜਕ ਜਿੰਨਾ ਹੁੰਦਾ ਹੀ ਨਹੀਂ। ਸੜਕ ਦਾ 3 ਹੱਥ ਦੀ ਹੁੰਦੀ ਹੈ, 3.5 ਹੱਥ ਦਾ ਆਦਮੀ ਹੁੰਦਾ। ਆਦਮੀ ਨਾਲ ਥੋੜੀ ਜਿਹੀ ਛੋਟੀ ਹੁੰਦੀ ਹੈ ਸੜਕ। ਕੰਪਿਊਟਰ ਸਾਰਾ 1.5 ਹੱਥ ਦਾ ਵੀ ਨਹੀਂ ਹੁੰਦਾ, ਇੱਕ ਹੱਥ ਦਾ ਹੀ ਹੁੰਦਾ। ਉਹਦਾ ਫਿਰ ਵਿੱਚੇ ਆ ਗਿਆ ਫਰਕ 'ਚ। ਉਹਨਾਂ ਨੂੰ ਨਹੀਂ ਕੋਈ ਫਰਕ। ਕਲਮ ਇੰਨੀ ਕੁ ਹੁੰਦੀ ਹੈ 3 ਇੰਚ ਦੀ, ਤੇ ਕਿੰਨਾ ਕੋਈ ਲਿਖ ਦਿੰਦੀ ਹੈ। ਇਹਨਾਂ ਦੀ ਜੱਟ ਵਾਲੀ ਬੁੱਧੀ ਹੈ ਵਿਦਵਾਨਾਂ ਦੀ, ਮੂਰਖ, ਵੀ ਚੱਲ ਕੀ ਫਰਕ ਪੈ ਗਿਆ ਜੇ ਸਿਹਾਰੀ ਇੱਧਰ ਉੱਧਰ ਹੋ ਗਈ। ਇਹਨੂੰ ਕਹਿੰਦੇ ਨੇ ਸਣਗ ਭਰ ਦਾ ਫਰਕ ਹੈ। ਇਹੋ ਜਿਹਾ ਕੁਝ ਹੋਇਆ ਹੋਇਆ ਇਹਨਾਂ ਖਾਸ ਕਰਕੇ 12 ਮਾਹੇ ਦੇ ਵਿੱਚ, ਥਿੱਤਾਂ 12 ਦੇ ਵਿੱਚ ਖਾਸ ਕਰਕੇ ਹੋਇਆ ਹੋਇਆ ਅਰਥ। ਹਾਂਜੀ,
Nanak
ਸਾਰੇ Gurbani ਦੇ ਅਰਥ ਛਿੱਕੇ ਟੰਗ ਕੇ ਅਰਥ ਕੀਤੇ ਨੇ, ਸਾਰੇ ਅਸੂਲ ਛਿੱਕੇ ਟੰਗ ਦਿੱਤੇ ਜਾਂ ਅਰਥ ਕੀਤੇ ਨੇ 12 ਮਾਹੇ ਦੇ, Gurmat ਦੇ ਖਿਲਾਫ ਕਰਤੇ ਅਰਥ ਸਾਰੇ। ਹਾਂਜੀ,
ਹਰ ਮੇਲਹੁ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ।
ਤੇ ਹਰ ਹੇ ਪ੍ਰਭ, ਹਰ ਜਿਹੜਾ ਹਰ ਹੈ ਮੇਰਾ ਮੂਲ ਹੈ, ਉਹਦੇ ਨਾਲ ਮੈਨੂੰ ਮਿਲਦੇ। ਜਿਸ ਕਾ ਨਿਹਚਲ, ਉਹਦਾ ਧਾਮ ਨਿਹਚਲ ਹੈ।
ਧਾਮ।
ਉਹਦਾ ਨਿਹਚਲ ਧਾਮ ਕੀ ਹੈ? ਆਕਾਸ਼ ਹੈ ਜਿਹੜਾ ਨਿਹਚਲ ਹੈ, ਇਹ ਨਹੀਂ ਹਿਲਦਾ। ਜਿੰਨਾ ਚਿਰ ਸਾਨੂੰ ਨਿਹਚਲ ਧਾਮ ਦਾ ਨਹੀਂ ਪਤਾ ਨਿਹਚਲ ਧਾਮ ਹੁੰਦਾ ਕੀ ਹੈ। ਆਕਾਸ਼ ਹੈ ਜਿਹੜਾ ਨਹੀਂ ਹਿਲਦਾ, ਬਾਕੀ ਸਭ ਕੁਝ ਹਿਲਦਾ ਡੋਲਦਾ। ਧਾਮ ਲਫ਼ਜ਼ ਆਇਆ, ਧਾਮ ਮਾਇਆ 'ਚ ਹੁੰਦਾ। ਜੇ ਧਾਮ ਹੈ ਵੀ ਮਾਇਆ, ਜੇ ਧਾਮ ਹੈ ਤਾਂ ਮਾਇਆ ਹੈ ਉਹ ਨਾ। ਆਪ ਹੈ ਇੱਕ ਉਹਦਾ ਧਾਮ ਹੈ, ਉਹ ਜਗ੍ਹਾ ਜਿੱਥੇ ਉਹ ਰਹਿੰਦਾ। ਆਕਾਸ਼ ਹੈ ਤਾਂ ਇੱਕ ਐਸਾ ਜਿਹੜਾ ਡੋਲਦਾ ਨਹੀਂ, ਮਾਇਆ ਡੋਲਦੀ ਹੈ, ਕਿਉਂਕਿ ਆਕਾਸ਼ ਤੋਂ ਮਾਇਆ ਅੱਡ ਹੋਈ ਹੈ। ਹਵਾ ਮਾਇਆ, ਹਵਾ ਸਾਚੇ ਤੇ ਪਵਨਾ ਪਿਆ। ਆਕਾਸ਼ ਖੜਾ ਹੈ, ਆਕਾਸ਼ ਵਿੱਚ ਸਭ ਕੁਝ ਘੁੰਮਦਾ, ਆਕਾਸ਼ ਨਹੀਂ ਘੁੰਮਦਾ। ਇਸ ਕਰਕੇ ਕਬੀਰ ਦਾ ਸਵਾਲ ਸੀ ਪੰਡਤ ਨੂੰ, ਕੌਣ ਹੈ ਪੰਡਿਆ ਅੰਬਰ ਕਾਸੂ ਲਾਗਾ। ਇਹ ਅੰਬਰ ਜਿਹੜਾ ਹਿਲਦਾ ਨਹੀਂ, ਇਹ ਕਿਹਦੇ ਨਾਲ? ਨਾ ਹਿਲਦਾ, ਨਾ ਇਹ 'ਚ ਵਲ ਪੈਂਦਾ, ਨਾ ਕਿਤੇ ਨੇ ਪ੍ਰੈਸ ਕੀਤਾ, ਨਾ ਕਿਤੇ ਟਾਂਕਾ ਲਾਇਆ ਹੋਇਆ ਦੀਂਦਾ, ਜੋੜ ਦੀਂਦਾ। ਇਹਨੂੰ ਕਾਹਦੇ ਨਾਲ ਜੁੜਿਆ ਹੋਇਆ ਅੰਬਰ? ਇਹ ਉਵੇਂ ਤਣਿਆ ਖੜਾ ਹੈ।
ਅੰਬਰ ਜਿੱਥੇ ਖੜਾ ਸੀ ਉੱਥੇ ਹੀ ਖੜਾ ਹੈ। ਇਹ ਨਿਹਚਲ ਧਾਮ ਹੈ ਸੱਚਖੰਡ ਵਾਲਿਆਂ ਦਾ। ਜਿਹੜਾ ਸੱਚ ਨਾਲ ਜੁੜ ਜਾਂਦਾ, ਇਹ ਸੱਚ ਨਾਲ ਜੁੜਿਆ ਹੋਇਆ। ਅੰਬਰ ਸੱਚ ਦਾ ਆਪਣੇ ਕਾਬੂ 'ਚ ਰੱਖਿਆ ਹੋਇਆ। ਅੰਬਰ ਦੇ ਜ਼ਰੀਏ ਹੀ ਸਾਰੀ ਸ੍ਰਿਸ਼ਟੀ ਕਾਬੂ 'ਚ, ਅੰਬਰ ਦੇ ਵਿੱਚ ਕੈਦ ਕੀਤੀ ਹੋਈ ਸ੍ਰਿਸ਼ਟੀ ਬਾਹਰ ਨਿਕਲ ਕੇ ਦਿਖਾਵੇ ਅੰਬਰ ਤੇ। ਜਿੰਨਾ ਵੀ ਅੰਬਰ ਹੈ, ਗਗਨ ਇਹਦੇ ਵਿੱਚੋਂ ਬਾਹਰ ਨਿਕਲ ਕੇ ਦਿਖਾਵੇ, ਕੋਈ ਵੀ ਪਲੈਨਟ ਬਾਹਰ ਜਾ ਕੇ ਦਿਖਾਵੇ, ਚਾਹੇ ਜੜ ਹੈ ਚਾਹੇ ਚੇਤਨ, ਇਹਦੇ ਵਿੱਚੇ ਰੱਖੇ ਨੇ ਸਾਰੇ ਕੈਦ ਕਰਕੇ। ਸਾਡੇ ਵਾਸਤੇ ਜੇਲ੍ਹ ਹੈ, ਉਹਦਾ ਨਿਹਚਲ ਧਾਮ, ਅਡੋਲ ਧਾਮ, ਅਡੋਲ ਚਿੱਤ ਅਡੋਲ ਹੈ, ਅੰਬਰ ਨਾਲ ਲੱਗਿਆ ਰਹਿੰਦਾ, ਹਿਰਦੇ ਨਾਲ ਜੁੜਿਆ ਹੋਇਆ, ਹਿਰਦਾ ਅਡੋਲ ਹੈ। ਇਹ ਡੋਲਦਾ ਤਾਂ ਇਹ ਮਾਇਆ ਨਾਲ ਜੁੜ ਜਾਂਦਾ ਹੈ। ਤ੍ਰਿਕੁਟੀ ਮਾਇਆ ਹੈ, ਦਿਮਾਗ 'ਚ ਵੜ ਜਾਂਦਾ ਜਾ ਕੇ, ਇਹ ਡੋਲਦਾ। ਕਬੀਰ ਮਾਇਆ ਡੋਲਣੀ, ਕਬੀਰ ਕਹਿੰਦਾ ਮਾਇਆ ਹੀ ਡੋਲਣੀ ਹੈ, ਤੇ ਮਾਇਆ ਨਾਲ ਜੁੜਿਆ ਮਨ ਡੋਲਦਾ। ਜੇ ਮਾਇਆ ਛੱਡ ਦੇਵੇ ਮਨ ਫੇਰ ਨਹੀਂ ਡੋਲਦਾ। ਬਸ ਮਨ ਓਨਾ ਚਿਰ ਡੋਲਦਾ ਜਿੰਨਾ ਚਿਰ ਮਾਇਆ ਦਾ ਤਿਆਗ ਨਹੀਂ ਕਰਦਾ। ਜਦ ਮਾਇਆ ਨੂੰ ਦੇਖਣਾ, ਤਿਆਗ ਕੀ ਕਰਨਾ, ਮਾਇਆ ਨੂੰ ਦੇਖਣਾ ਬੰਦ ਕਰਨਾ, ਮਾਇਆ ਦੀ ਇੱਛਾ ਹਟਾ ਦੇਣੀ। ਮਾਇਆ ਨੂੰ ਦੇਖੂ ਇੱਛਾ ਪੈਦਾ ਹੋਊਗੀ, ਮਾਇਆ ਨੂੰ ਦੇਖਣਾ ਬੰਦ ਕਰ ਦੇਵੇ, ਇੱਛਾ ਆਪੇ ਹਟ ਜੂਗੀ। ਇਸ ਕਰਕੇ ਕਹੇ ਨੇਤਰੋ ਮੇਰਿਓ ਹਰ ਤੁਮੇ ਜੋ ਤਰੀ, ਹਰ ਬਿਨ ਅਵਰ ਨਾ ਦੇਖੋ, ਕੋਈ ਮਾਇਆ ਨਾ ਦੇਖੋ। ਜਿੰਨਾ ਚਿਰ ਮਾਇਆ ਦੇਖੋਗੇ ਡੋਲਣਾ ਬੰਦ ਨਹੀਂ ਹੋ ਸਕਦਾ ਬੰਦਾ। ਮਨ ਦੀ ਅਡੋਲਤਾ ਵਾਸਤੇ ਮਾਇਆ ਨੂੰ ਦੇਖਣਾ ਬੰਦ ਕਰਨਾ ਜ਼ਰੂਰੀ ਹੈ। ਜਿੰਨਾ ਚਿਰ ਮਾਇਆ ਨੂੰ ਦੇਖਦਾ ਰਹੂਗਾ ਮਨ ਕਦੇ ਵੀ ਅਡੋਲ ਨਹੀਂ ਹੋ ਸਕਦਾ। ਜਿੰਨਾ ਚਿਰ ਮਾਇਆ ਬਾਰੇ ਸੋਚਦਾ ਰਹੂ ਕਦੇ ਵੀ ਅਡੋਲ ਨਹੀਂ ਹੋ ਸਕਦਾ। ਜਿੰਨਾ ਚਿਰ ਮਾਇਆ ਦੀ ਭੁੱਖ ਰਹੂ ਕਦੇ ਵੀ ਅਡੋਲ ਨਹੀਂ ਹੋ ਸਕਦਾ। ਇਹ ਸਭ ਕੁਝ ਹੈ ਸਿੱਖਾਂ 'ਚ, ਬੜੇ ਬੜੇ ਭਗਤਾਂ 'ਚ, ਬੜੇ ਬੜੇ ਸੰਤਾਂ, ਸਭ ਕੁਝ ਹੈ। ਅਡੋਲ ਕਿਵੇਂ ਹੋ ਜਾਣ? ਅਡੋਲਤਾ ਕਿਵੇਂ ਹੋ ਜਾਵੇ? ਸੁਣਿਆ ਹੀ ਨਹੀਂ Gurbani ਨੇ ਕੀ ਕਿਹਾ। ਇਸ ਕਰਕੇ ਔਕਟ ਘਾਟੀ ਹੈ, ਔਕਟ ਘਾਟੀ ਰਾਮ ਕੀ ਤੇ ਚੜ ਰਹੇ ਹੋ ਕਬੀਰ। ਇਹ ਤਾਂ ਕੋਈ ਬਿਰਲਾ ਚੜਦਾ ਹੁੰਦਾ, ਬਾਕੀ ਦਾ ਸਭ ਗੱਲਾਂ ਹੀ ਹੁੰਦੀਆਂ ਨੇ। ਗਾਹਾਂ ਜਾਂਦੇ ਜਾਂਦੇ ਝੜੀ ਜਾਂਦੇ ਨੇ, ਬਿਰਲੇ ਹੀ ਰਹਿ ਜਾਂਦੇ ਨੇ ਬਸ।
ਰਾਜ ਚੱਲੇ ਤਾਂ ਸਾਰੇ ਤੇ ਹਰ ਮਿਲਣ ਕੋ, ਹਰ ਮਿਲਣ ਕੋ ਤਾਂ ਸਾਰੇ ਜਾਂਦੇ ਨੇ। ਜਿਉਂ ਜਿਉਂ ਘਾਟੀ ਔਖੀ ਜਾਈ ਜਾਂਦੀ ਉੱਥੇ ਹੀ ਬੈਠੀ ਜਾਂਦੇ ਨੇ ਵੀ ਗਾਹਾਂ ਨਹੀਂ ਵੀ ਚੱਲ ਹੁੰਦਾ ਹੁਣ, ਇੱਥੇ ਕੇ ਬਹਿ ਜਾਓ। ਕੋਈ ਪਾਣੀ ਦਾ ਦੇਖ ਲਿਆ ਵੀ ਇੱਥੇ ਪਾਣੀ ਹੈਗਾ, ਚੱਲ ਮਿਲਦਾ। ਸੰਗਤ ਗਾਹਾਂ ਜਾਂਦੀ ਆਉਂਦੀ ਜਾਂਦੀ ਹੈ, ਕੋਈ ਨਾ ਕੋਈ ਮਿਲ ਜੂਗਾ। ਆ ਹੀਲੇ ਰੋਟੀ ਦੇ ਲਾ ਕੇ ਬਹਿ ਜਾਂਦੇ ਨੇ, ਰੋਟੀ ਦੇ ਹੀਲੇ ਲਾ ਕੇ ਬਹਿ ਜਾਂਦੇ ਨੇ ਵੀ ਅਗਲੇ ਜਨਮ 'ਚ ਦੇਖੀ ਜਾਊ। ਹੁਣ ਜੇ ਬੁੱਧੀ ਕਿੱਥੋਂ ਲਿਆਉਣ ਉਹ?
ਹਰਿ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ।
ਜਿਸ ਕਾ ਨਿਹਚਲ ਧਾਮ, ਉਸ ਨਾਲ ਮੇਲੋ ਜਿਹਦਾ ਨਿਹਚਲ ਧਾਮ ਹੈ, ਕਿਉਂਕਿ ਜਿਹੜਾ ਹਰ ਹੈ ਕਦੇ ਵੀ ਮਾਇਆ ਨਾਲ ਨਹੀਂ ਜੁੜਦਾ ਉਹ।
ਹਰ ਮੇਲੋ, ਹਰ ਮੇਲੋ ਸੁਆਮੀ,
ਪਰ ਇਹਨਾਂ ਨੇ ਮਾਇਆ ਨਾਲ ਜੁੜਨ ਵਾਲਾ ਹਰ ਬਣਾ ਲਿਆ, ਮੰਨ ਲਿਆ ਨਾ ਦੇਹਧਾਰੀ। ਦੇਹਧਾਰੀ ਕੋਈ ਕਦੇ ਵੀ ਹਰ ਨਹੀਂ ਹੁੰਦਾ। ਇਸ ਗੱਲ ਦਾ ਸਿਰਫ ਰੌਲਾ ਹੈ। ਹਿੰਦੂ ਮਤ ਨਾਲ ਸਿੱਖ ਮਤ ਦਾ ਇਸ ਗੱਲ ਦਾ ਮਤਭੇਦ ਹੈ, ਰੌਲਾ ਕੋਈ ਨਹੀਂ, ਮਤਭੇਦ ਹੈ। ਹਰ ਦਾ ਨਿਸ਼ਚਲ ਧਾਮ, ਦੇਹਧਾਰੀ ਦਾ ਨਿਸ਼ਚਲ ਧਾਮ ਹੁੰਦਾ ਨਹੀਂ। ਦੇਹਧਾਰੀ ਦਾ ਮਾਇਆ ਨਾਲ ਜੁੜਿਆ, ਮਾਇਆ ਧਾਰੀ ਦਾ ਨਿਸ਼ਚਲ ਧਾਮ ਨਹੀਂ ਹੁੰਦਾ, ਕਦੇ ਵੀ ਨਹੀਂ ਹੋ ਸਕਦਾ। ਜਦ ਉਹ ਜਿਉਂਦਾ ਛੱਡ ਦੂਗਾ ਸਰੀਰ ਨੂੰ, ਜਾਂ ਜਿਉਂਦਾ ਮਰ ਜੂਗਾ, ਫਿਰ ਨਿਸ਼ਚਲ ਧਾਮ। ਜਿਉਂਦਾ ਹੀ ਮਰ ਜੂਗਾ ਫਿਰ ਨਿਸ਼ਚਲ ਧਾਮ, ਉਹ ਤਾਂ ਪਹਿਲਾਂ ਨਹੀਂ ਨਿਸ਼ਚਲ ਧਾਮ। ਜਦ ਮੇਲੋ ਹੈ ਨਾ ਤਾਂ ਨਿਸ਼ਚਲ ਧਾਮ ਹੈ ਨਾ, ਮਿਲੂਗਾ ਸਰੀਰ ਨੂੰ ਛੱਡ ਕੇ ਹੀ ਮਿਲੂਗਾ।
ਹਰ ਮੇਲੋ ਸੁਆਮੀ ਸੰਗ ਪ੍ਰਭ,
ਹਾਂ, ਪ੍ਰਭ ਦੇ ਸੰਗ ਮੇਲੋ,
ਸੰਗ ਪ੍ਰਭ ਜਿਸ ਕਾ ਨਿਹਚਲ ਧਾਮ।
ਜੇ ਨਿਸ਼ਚਲ ਧਾਮ।
ਚੇਤ ਗੋਬਿੰਦ ਅਰਾਧੀਐ, ਹੋਵੈ ਅਨੰਦ ਘਣਾ।
ਹੁਣ ਚੇਤ ਲਫ਼ਜ਼ ਹੈ, ਚੇਤ ਦੇ ਤੱਤੇ ਨੂੰ ਸਿਹਾਰੀ ਲਾਤੀ ਉਹਨਾਂ ਨੇ, ਕਿਉਂ ਕੀ ਲੋੜ ਸੀ ਚੇਤ ਦਾ? ਸਾਹਬ ਨੇ ਅਰਥ ਕਰਤਾ ਚੇਤ ਦੇ ਵਿੱਚ, ਬਿਲਕੁਲ ਨਹੀਂ।